ਨਮਸਕਾਰ ਦੋਸਤੋ, ਮੈਂ ਤੁਹਾਡਾ Gopi Zirewala ਇੱਕ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆ ਜੀ। ਤਲਵੰਡੀ ਭਾਈ ਤੋਂ ਸਮਾਜ ਸੇਵਕ ਪ੍ਰੈਟੀ ਖਾਲਸਾ ਜੀ ਨੇ ਦੱਸਿਆ ਕਿ ਤਲਵੰਡੀ ਭਾਈ ਦੇ ਆਸ-ਪਾਸ ਨਾਲ ਲੱਗਦੇ ਪਿੰਡ ਜਿਵੇਂ ਛੂਛਕ, ਸਰਹਾ ਜਿਵੇਂ ਸਰਹਾਲੀ, ਅ, ਕਰਮੂ ਵਾਲਾ ਤੇ ਕੁਝ ਇਹਨਾਂ ਸਾਰੇ ਲਗਭਗ ਆਸੇ-ਪਾਸੇ ਦੇ ਪਿੰਡਾਂ ਨੇ ਅ, ਸਾਧ ਸੰਗਤ ਨੇ ਇਕੱਠੇ ਹੋ ਕੇ ਨੈਸ਼ਨਲ ਹਾਈਵੇ ਬਠਿੰਡਾ ਤੋਂ ਅੰਮ੍ਰਿਤਸਰ ਜਾਂਦੇ ਰੋਡ ਦੇ ਉੱਤੇ ਚਾਹ ਤੇ ਪਕੌੜਿਆਂ ਦਾ ਲੰਗਰ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਜਨਮ ਦਿਨ ਨੂੰ ਸਮਰ- ਸਮਰਪਿਤ ਇਸ ਰੋਡ ਦੇ ਉੱਤੇ ਲਗਾਇਆ ਔਰ ਸਮੂਹ ਸਾਧ ਸੰਗਤ ਦੀ ਇਸ ਉਪਰਾਲੇ ਦੀ ਸ਼ਲਾਘਾ ਕਰਦਾ ਪ੍ਰੈਟੀ ਖਾਲਸਾ ਜੀ ਵੱਲੋਂ ਕਿਹਾ ਗਿਆ ਕਿ ਇਹ ਤਲਵੰਡੀ ਭਾਈ ਦੇ ਲਈ ਬਹੁਤ ਹੀ ਅ, ਨਸੀਬਾਂ ਵਾਲੀ ਗੱਲ ਹੈ, ਕਰਮ ਵਾਲੀ ਗੱਲ ਹੈ ਕਿ ਆਸੋ ਪਾਸੇ ਦੇ ਪਿੰਡਾਂ ਨੇ ਇਹ ਯੋਗਦਾਨ ਦੇ ਕੇ ਔਰ ਬਹੁਤ ਸੋਹਣਾ ਉਪਰਾਲਾ ਕੀਤਾ ਹੈ।
ਮੱਛਲੀ ਨੂੰ ਪਾਣੀ ਨਾਲ,
ਪਕੌੜੇ ਵਾਲੇ ਬਾਈ ਮੋਬਾਈਲ ਖਾ ਲਓ ਜੇਬ 'ਚ।
ਬੂੰਦ ਨਾਲ, ਭੌਰੇ ਨੂੰ ਫੁੱਲ ਨਾਲ, ਪੁੱਤ ਨੂੰ ਮਾਂ ਨਾਲ ਪਿਆਰ ਹੈ, ਇਸੇ ਤਰ੍ਹਾਂ ਭਗਤਾਂ ਨੂੰ ਪਰਮਾਤਮਾ ਨਾਲ ਪਿਆਰ ਹੁੰਦਾ ਹੈ। ਭਗਤਾਂ ਨਾਲ ਪਰਮਾਤਮਾ ਦਾ ਸਭ ਤੋਂ ਨੇੜੇ ਦਾ ਰਿਸ਼ਤਾ ਹੈ।
ਇਹ ਸੇਵਾ ਤਲਵੰਡੀ ਭਾਈ ਦੇ ਵਿੱਚ ਸਾਡੇ ਇਲਾਕੇ ਦੇ ਪਿੰਡਾਂ ਦੇ ਵਿੱਚੋਂ ਲਾ ਕੇ ਤੇ ਸੰਗਤਾਂ ਨੂੰ ਨਿਹਾਲ ਕੀਤਾ ਜਾਂਦਾ ਹੈ, ਦਸਵੇਂ ਪਾਤਸ਼ਾਹ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।